ਸਾਧ ਸੰਗਤ, ਅੱਜ ਤੀਸਰੇ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਅਮਰਦਾਸ ਮਹਾਰਾਜ ਜੀ ਦਾ ਪ੍ਰਕਾਸ਼ ਦਿਹਾੜਾ ਹੈ। ਬਾਸਰਕੇ ਨਗਰ ਵਿਖੇ ਬਾਬਾ ਤੇਜ ਭਾਨ ਦੇ ਘਰ ਮਾਤਾ ਸੁਲੱਖਣੀ ਜੀ, ਉਹਨਾਂ ਦੇ ਕੁੱਖੋਂ ਸ੍ਰੀ ਗੁਰੂ ਅਮਰਦਾਸ ਮਹਾਰਾਜ ਜੀ ਦਾ ਅਵਤਾਰ ਚੌਦਾਂ ਸੌ ਉਨਾਸੀ ਵੈਸਾਖ ਸੁਦੀ ਚੌਦਾਂ ਨੂੰ ਅੱਜ ਦੇ ਦਿਨ ਹੋਇਆ। ਸਤਿਗੁਰੂ ਮਹਾਰਾਜ ਜੀ ਦੇ ਤਿੰਨ ਛੋਟੇ ਭਰਾ ਸਨ, ਬਾਬਾ ਈਸਰ ਦਾਸ ਜੀ, ਬਾਬਾ ਖੇਮ ਚੰਦ ਜੀ ਅਤੇ ਬਾਬਾ ਮਾਨਕ ਰਾਏ ਜੀ। ਸਤਿਗੁਰੂ ਮਹਾਰਾਜ ਜੀ ਦੇ ਪਿਤਾ ਬਾਬਾ ਤੇਜ ਭਾਨ ਜੀ ਖੇਤੀਬਾੜੀ ਦਾ ਕੰਮ ਕਰਦੇ ਸਨ। ਆਪਣੇ ਪਿਤਾ ਦੇ ਨਾਲ ਘਰ ਦੇ ਕੰਮ ਕਰਨੇ ਅਤੇ ਦੁਕਾਨਦਾਰੀ ਤੇ ਵਪਾਰ ਦਾ ਕੰਮ ਵੀ ਗੁਰੂ ਮਹਾਰਾਜ ਜੀ ਕਰਿਆ ਕਰਦੇ। ਸਤਿਗੁਰੂ ਮਹਾਰਾਜ ਜੀ ਦੇ ਜੀਵਨ ਅੰਦਰ ਪਹਿਲਾਂ ਤੋਂ ਹੀ ਅਵਸਥਾ ਵੈਰਾਗਵਾਨ ਸੀ, ਇਸ ਕਰਕੇ ਛੋਟੇ ਭਰਾਵਾਂ ਦਾ ਜੋ ਆਨੰਦ ਕਾਰਜ ਸੀ, ਵਿਆਹ ਕਾਰਜ ਸੀ, ਉਹ ਪਹਿਲਾਂ ਹੋ ਗਿਆ ਔਰ ਸਤਿਗੁਰੂ ਮਹਾਰਾਜ ਜੀ ਦਾ ਆਨੰਦ ਕਾਰਜ ਅਠਾਈ ਸਾਲ ਦੀ ਉਮਰ ਦੇ ਵਿੱਚ ਹੋਇਆ। ਇਸ ਤਰ੍ਹਾਂ ਸਾਧ ਸੰਗਤ, ਤਕਰੀਬਨ ਆਪ ਜੀ ਹਰ ਸਾਲ ਛੇ ਮਹੀਨੇ ਬਾਅਦ ਗੰਗਾ ਤੇ ਇਸ਼ਨਾਨ ਕਰਨ ਵਾਸਤੇ ਜਾਇਆ ਕਰਦੇ ਸਨ। ਮਨ ਦੇ ਵਿੱਚ ਧਰਮ ਕਮਾਉਣ ਦੀ ਬੜੀ ਇੱਛਾ ਸੀ। ਸਾਧੂ ਪੁਰਖਾਂ ਦੀ ਸੰਗਤ ਕਰਨੀ, ਸੱਚ ਬੋਲਣਾ, ਆਪਣੀ ਮਿਹਨਤ ਕਰਨੀ, ਬਹੁਤ ਗੁਣ ਵਸੇ ਹੋਏ ਸਨ। ਇਸ ਤਰ੍ਹਾਂ ਪੰਜਾਹ ਸਾਲ ਦੀ ਉਮਰ ਤੋਂ ਆਪ ਜੀ ਨੇ ਆਪਣੇ ਘਰ ਦੇ ਕੰਮ ਵਿਹਾਰ ਆਪਣੇ ਦੂਸਰੇ ਭਰਾਵਾਂ ਨੂੰ ਜ਼ਿੰਮੇਵਾਰੀ ਸੌਂਪ ਕਰਕੇ ਜਦੋਂ ਗੰਗਾ ਇਸ਼ਨਾਨ ਕਰਨ ਵਾਸਤੇ ਜਾਂਦੇ, ਵੀਹ ਸਾਲ ਲਗਾਤਾਰ ਇਸ ਤਰ੍ਹਾਂ ਨੇਮ ਬਣਾਉਣਾ ਕੀਤਾ। ਇੱਧਰ ਜਦੋਂ ਵੀਹ ਸਾਲ ਹੋਏ ਸਾਧ ਸੰਗਤ, ਤੇ ਰਸਤੇ ਦੇ ਵਿੱਚ ਆਉਂਦਿਆਂ ਇੱਕ ਸਾਧੂ ਦੇ ਨਾਲ ਮਿਲਾਪ ਹੋਇਆ। ਉਸ ਸਾਧੂ ਨੇ ਆਪ ਜੀ ਦੀ ਸੰਗਤ ਤੋਂ ਬੜਾ ਪ੍ਰਭਾਵਿਤ ਹੋਣਾ ਕੀਤਾ, ਬਹੁਤ ਪ੍ਰੇਮ ਬਣ ਗਿਆ ਔਰ ਨਾਲ ਹੀ ਬਾਸਰ ਕੇ ਨਗਰ ਆ ਗਏ। ਬਾਸਰ ਕੇ ਨਗਰ ਪਹੁੰਚ ਕਰਕੇ ਉਸ ਸਾਧੂ ਨੇ ਰਾਤ ਨੂੰ ਜਦੋਂ ਇਕੱਠਿਆਂ ਪ੍ਰਸ਼ਾਦਾ ਛਕਣ ਲੱਗੇ, ਸਹਿਜ ਸੁਭਾਏ ਪੁੱਛਿਆ, ਤੁਸੀਂ ਗੁਰੂ ਕਿਸ ਨੂੰ ਧਾਰਨ ਕੀਤਾ ਹੈ? ਬਾਬਾ ਅਮਰਦਾਸ ਜੀ ਕਹਿਣ ਲੱਗੇ, ਮੈਂ ਅਜੇ ਕਿਸੇ ਨੂੰ ਗੁਰੂ ਨਹੀਂ ਧਾਰਨ ਕੀਤਾ। ਇੰਨੇ ਬੋਲ ਸੁਣਦਿਆਂ ਹੀ ਉਹ ਸਾਧੂ ਗੁੱਸੇ ਵਿੱਚ ਆ ਗਿਆ, ਕਈ ਤਰ੍ਹਾਂ ਦੇ ਨਾਲ ਮਾੜਾ ਕਹਿਣ ਲੱਗਿਆ ਕਿ ਮੈਂ ਅੱਜ ਇੱਕ ਨਿਗੁਰੇ ਦੀ ਸੰਗਤ ਕੀਤੀ ਹੈ, ਜਿਸ ਕਰਕੇ ਮੇਰੇ ਜੀਵਨ ਵਿੱਚ ਜਿੰਨੇ ਵੀ ਮੈਂ ਧਰਮ ਕਰਮ ਕੀਤੇ ਸਨ, ਸਾਰੇ ਹੀ ਭ੍ਰਿਸ਼ਟ ਹੋ ਗਏ, ਖਤਮ ਹੋ ਗਏ। ਜਦੋਂ ਬਾਬਾ ਜੀ ਨੇ ਉਹਦੇ ਬਚਨ ਸੁਣੇ, ਉਹ ਚਲਿਆ ਗਿਆ। ਮਨ ਵਿੱਚ ਬੜਾ ਉਦਾਸ ਹੋ ਗਏ। ਸੋਚਦੇ ਹਨ ਕਿ ਜੇ ਮੈਂ ਨਿਗੁਰਾ ਹਾਂ ਔਰ ਮੇਰੀ ਸੰਗਤ ਕਰਕੇ ਕਿਸੇ ਦੇ ਕਰਮ ਧਰਮ ਭ੍ਰਿਸ਼ਟ ਹੋ ਸਕਦੇ ਨੇ, ਨਾਸ ਹੋ ਸਕਦੇ ਨੇ, ਤਾਂ ਮੈਨੂੰ ਗੁਰੂ ਧਾਰਨ ਕਰਨਾ ਚਾਹੀਦਾ। ਮਨ ਵਿੱਚ ਬਹੁਤ ਵਿਚਾਰ ਕਰਦੇ ਰਹੇ। ਇੱਧਰ ਸਤਿਗੁਰੂ ਅੰਗਦ ਦੇਵ ਮਹਾਰਾਜ ਜੀ ਦੀ ਸੁਪੁੱਤਰੀ ਬੀਬੀ ਅਮਰੋ ਜੀ ਸਾਧ ਸੰਗਤ, ਬਾਬਾ ਅਮਰਦਾਸ ਜੀ ਦੇ ਭਰਾ ਭਾਈ ਮਾਨਕ ਰਾਏ, ਉਹਨਾਂ ਦੇ ਸੁਪੁੱਤਰ ਭਾਈ ਜੱਸੂ ਨੂੰ ਵਿਆਹੀ ਹੋਈ ਸੀ। ਸਤਿਗੁਰੂ ਮਹਾਰਾਜ ਜੀ ਦੇ ਭਤੀਜੇ ਨੂੰ ਵਿਆਹੀ ਹੋਈ ਸੀ। ਬੀਬੀ ਅਮਰੋ ਜੀ ਅੰਮ੍ਰਿਤ ਵੇਲੇ ਉੱਠ ਕਰਕੇ ਇਸ਼ਨਾਨ ਕਰਕੇ ਬਾਣੀ ਦਾ ਪਾਠ ਕਰਦੇ ਨੇ, ਘਰ ਦੇ ਕੰਮ ਕਰਦੇ ਨੇ ਔਰ ਕੰਮ ਕਰਦਿਆਂ ਬਾਣੀ ਦਾ ਪਾਠ ਕਰਦਿਆਂ ਮਨ ਵਿੱਚ ਬੜਾ ਵੈਰਾਗ ਹੈ। ਉਸ ਵੈਰਾਗ ਦੇ ਵਿੱਚ ਗੁਰੂ ਦੇ ਸ਼ਬਦ ਪੜ੍ਹਦੇ ਹਨ। ਸਤਿਗੁਰੂ ਨਾਨਕ ਦੇਵ ਮਹਾਰਾਜ ਜੀ ਦਾ ਇਹ ਪਾਵਨ ਸ਼ਬਦ ਜੋ ਮਾਰੂ ਰਾਗ ਵਿੱਚ ਹੈ, ਕਰਨੀ ਕਾਗਦ ਮਨ ਮਸਵਾਣੀ, ਬੁਰਾ ਭਲਾ ਦੁਇ ਲੇਖ ਪਏ, ਜਿਉ ਜਿਉ ਕਿਰਤ ਚਲਾਏ ਤਿਉ ਚੱਲੀਐ, ਤਉ ਫਲ ਨਾਹੀ ਅੰਤ ਹਰੇ। ਇਹ ਸ਼ਬਦ ਪੜ੍ਹਨਾ ਕੀਤਾ। ਬਾਬਾ ਅਮਰਦਾਸ ਜੀ ਨੇ ਜਦੋਂ ਇਹ ਸ਼ਬਦ ਸੁਣਿਆ, ਮਨ ਵਿੱਚ ਵਿਚਾਰ ਕੀਤੀ ਕਿ ਇਹ ਸਾਰਾ ਸ਼ਬਦ ਮੇਰੇ ਤੇ ਹੀ ਢੁਕਦਾ ਹੈ, ਮੇਰੇ ਜੀਵਨ ਅਨੁਸਾਰ ਹੈ। ਮਨ ਵਿੱਚ ਬੜਾ ਪ੍ਰੇਮ ਪੈਦਾ ਹੋ ਗਿਆ। ਬੀਬੀ ਅਮਰੋ ਜੀ ਨੂੰ ਪੁੱਛਿਆ, ਪੁੱਤਰੀ, ਇਹ ਤੂੰ ਕਿਹਦਾ ਕਲਾਮ ਪੜ੍ਹ ਰਹੀ ਹੈ, ਕੀ ਪੜ੍ਹ ਰਹੀ ਹੈ? ਤਾਂ ਬੀਬੀ ਅਮਰੋ ਜੀ ਨੇ ਦੱਸਿਆ ਕਿ ਇਹ ਸਤਿਗੁਰੂ ਨਾਨਕ ਦੇਵ ਮਹਾਰਾਜ ਦੀ ਅੰਮ੍ਰਿਤ ਬਾਣੀ ਹੈ।
ਸਤਿਗੁਰੂ ਨਾਨਕ ਦੇਵ ਮਹਾਰਾਜ ਜੀ ਸੱਚਖੰਡ ਚਲੇ ਗਏ ਹਨ, ਜੋਤੀ ਜੋਤ ਸਮਾ ਗਏ ਨੇ। ਉਹਨਾਂ ਤੋਂ ਅੱਗੇ ਗੁਰਤਾ ਗੱਦੀ ਦੇ ਤਖਤ ਤੇ ਮੇਰੇ ਪਿਤਾ ਸਤਿਗੁਰੂ ਸ੍ਰੀ ਗੁਰੂ ਅੰਗਦ ਦੇਵ ਮਹਾਰਾਜ ਜੀ ਸ੍ਰੀ ਖਡੂਰ ਸਾਹਿਬ ਵਿਖੇ ਜੋਤ ਜਗਾ ਰਹੇ ਹਨ। ਉਸ ਸਮੇਂ ਬਾਬਾ ਅਮਰਦਾਸ ਜੀ ਨੇ ਬੇਨਤੀ ਕੀਤੀ, ਮੈਨੂੰ ਵੀ ਸਤਿਗੁਰਾਂ ਦੇ ਦਰਸ਼ਨ ਕਰਾਉਣਾ ਕਰੋ। ਬੀਬੀ ਅਮਰੋ ਜੀ ਦੇ ਨਾਲ ਬਾਬਾ ਅਮਰਦਾਸ ਜੀ ਖਡੂਰ ਸਾਹਿਬ ਵਿਖੇ ਆਏ। ਸਤਿਗੁਰੂ ਮਹਾਰਾਜ ਚਰਨਾਂ ਦੀ ਨਮਸਕਾਰ ਕੀਤੀ ਔਰ ਸਿੱਖੀ ਪ੍ਰਾਪਤ ਕੀਤੀ। ਬਹੁਤ ਦਿਨ ਰਾਤ ਸੇਵਾ ਕਰਦੇ ਰਹੇ। ਸੇਵਾ ਕਰਦਿਆਂ ਸਾਧ ਸੰਗਤ ਬਾਰਾਂ ਸਾਲ ਬਤੀਤ ਹੋ ਗਏ। ਦਿਨ ਰਾਤ ਇੰਨੀ ਜ਼ਿਆਦਾ ਸੇਵਾ ਕੀਤੀ, ਅੰਮ੍ਰਿਤ ਵੇਲੇ ਜਾ ਕਰਕੇ ਬਿਆਸ ਦਰਿਆ ਤੋਂ ਸ੍ਰੀ ਗੁਰੂ ਅੰਗਦ ਦੇਵ ਮਹਾਰਾਜ ਜੀ ਸਾਹਿਬ ਵਾਸਤੇ ਇਸ਼ਨਾਨ ਕਰਨ ਲਈ ਜਲ ਲੈ ਕੇ ਆਉਣਾ, ਫਿਰ ਆਪਣੇ ਹੱਥੀਂ ਇਸ਼ਨਾਨ ਕਰਾਉਣਾ, ਫਿਰ ਅੰਮ੍ਰਿਤ ਵੇਲੇ ਦੀਵਾਨ ਦੀ ਸੇਵਾ ਕਰਨੀ, ਨਾਲ ਲੰਗਰਾਂ ਵਿੱਚ ਸੇਵਾ ਕਰਨੀ। ਸਤਿਗੁਰੂ ਅੰਗਦ ਦੇਵ ਮਹਾਰਾਜ ਜੀ ਨੇ ਆਪ ਜੀ ਤੇ ਪ੍ਰਸੰਨ ਹੋ ਕਰਕੇ ਪੰਦਰਾਂ ਸੌ ਬਵੰਜਾ ਈਸਵੀ, ਜਦੋਂ ਬਾਬਾ ਅਮਰਦਾਸ ਜੀ ਦੀ ਉਮਰ ਬਹੱਤਰ ਸਾਲ ਦੀ ਸੀ, ਗੁਰਤਾ ਗੱਦੀ ਦਾ ਤਖਤ ਬਖਸ਼ਣਾ ਕੀਤਾ। ਸਤਿਗੁਰੂ ਅੰਗਦ ਦੇਵ ਮਹਾਰਾਜ ਜੀ ਨੇ ਬਾਰਾਂ ਵਰ ਬਖਸ਼ੇ। ਤੁਸੀਂ ਨਿਮਾਣਿਆਂ ਦੇ ਮਾਣ, ਨਿਤਾਣਿਆਂ ਦੇ ਤਾਣ, ਨਿਓਟਿਆਂ ਦੀ ਓਟ, ਨਿਆਸਰਿਆਂ ਦੇ ਆਸਰੇ, ਨਿਧਰਿਆਂ ਦੀ ਧਰ, ਨਿਗਤਿਆਂ ਦੀ ਗਤ, ਨਿਪੱਤਿਆਂ ਦੀ ਪੱਤ, ਨਿਥਾਵਿਆਂ ਦੀ ਥਾਂ। ਇਸ ਤਰ੍ਹਾਂ ਬਾਰਾਂ ਵਰ ਬਖਸ਼ਣਾ ਕੀਤੇ। ਸਤਿਗੁਰੂ ਅਮਰਦਾਸ ਮਹਾਰਾਜ ਜੀ ਨੇ ਗੋਇੰਦਵਾਲ ਸਾਹਿਬ ਨਗਰ ਵਸਾਇਆ ਔਰ ਬਵੰਜਾ ਪੀੜ੍ਹੇ ਤੇ ਬਾਈ ਮੰਜੀਆਂ ਗੁਰਸਿੱਖਾਂ ਨੂੰ ਪ੍ਰਚਾਰ ਕਰਨ ਵਾਸਤੇ ਵੱਖ-ਵੱਖ ਥਾਵਾਂ ਦੇਸ਼ਾਂ ਦੇ ਵਿੱਚ ਭੇਜਣਾ ਕੀਤਾ ਸਾਧ ਸੰਗਤ। ਇਸ ਤਰ੍ਹਾਂ ਹੀ ਮਹਾਰਾਜ ਜੀ ਨੇ ਜਿਹੜੀ ਸੰਗਤ ਤੇ ਪੰਗਤ, ਪਹਿਲਾਂ ਪੰਗਤ ਪ੍ਰਸ਼ਾਦਾ ਛਕਣਾ ਲੰਗਰ ਵਿੱਚ ਪਹੁੰਚ ਕਰਕੇ, ਫਿਰ ਸੰਗਤ ਵਿੱਚ ਆ ਕੇ ਬੈਠਣਾ, ਗੁਰਬਾਣੀ ਕੀਰਤਨ ਕਥਾ ਸਰਵਣ ਕਰਨੀ, ਇਹ ਪ੍ਰਥਾ ਚਲਾਉਣਾ ਕੀਤੀ। ਔਰ ਨਾਲ ਹੀ ਸਤਿਗੁਰੂ ਮਹਾਰਾਜ ਜੀ ਨੇ ਜਿਹੜੀ ਉਸ ਸਮੇਂ ਸਤੀ ਪ੍ਰਥਾ ਸੀ ਇਹ ਬੰਦ ਕਰਾਉਣਾ ਕੀਤੀ, ਵਿਧਵਾ ਵਿਆਹ ਉਹ ਸ਼ੁਰੂ ਕਰਵਾਈ। ਇਸ ਤਰ੍ਹਾਂ ਹੀ ਸਤਿਗੁਰੂ ਮਹਾਰਾਜ ਨੇ ਸਮਾਜ ਵਿੱਚ ਅਨੇਕਾਂ ਤਰ੍ਹਾਂ ਦੀਆਂ ਜਿਹੜੀਆਂ ਕੁਰੀਤੀਆਂ ਸਨ ਉਹਨਾਂ ਵਿੱਚ ਸੁਧਾਰ ਲਿਆਉਣਾ ਕੀਤਾ। ਸਤਿਗੁਰੂ ਮਹਾਰਾਜ ਦੇ ਹਜ਼ੂਰ ਸਮੇਂ ਦਾ ਬਾਦਸ਼ਾਹ ਅਕਬਰ ਦਰਸ਼ਨ ਕਰਨ ਵਾਸਤੇ ਆਇਆ। ਪਹਿਲਾਂ ਇਸ ਨੇ ਪੰਗਤ ਵਿੱਚ ਬੈਠ ਕਰਕੇ ਪ੍ਰਸ਼ਾਦਾ ਛਕਿਆ, ਫਿਰ ਸਤਿਗੁਰਾਂ ਦੇ ਦਰਸ਼ਨ ਕੀਤੇ ਸਨ। ਔਰ ਮਹਾਰਾਜ ਜੀ ਦੇ ਸ਼ਖਸੀਅਤ ਤੋਂ ਸਤਿਗੁਰਾਂ ਦੇ ਦਰਸ਼ਨ ਕਰਕੇ ਬਹੁਤ ਜ਼ਿਆਦਾ ਪ੍ਰਭਾਵਿਤ ਹੋਇਆ ਸਾਧ ਸੰਗਤ।
ਗੁਰੂ ਮਹਾਰਾਜ ਜੀ ਨੇ ਬੇਅੰਤ ਹੀ ਬਾਣੀ ਉਚਾਰਨ ਕੀਤੀ ਹੈ। ਸ੍ਰੀ ਆਨੰਦ ਸਾਹਿਬ ਬਾਣੀ ਅਸੀਂ ਨਿਤਨੇਮ ਵਿੱਚ ਸਰਵਣ ਕਰਦੇ ਹਾਂ, ਸ੍ਰੀ ਗੁਰੂ ਅਮਰਦਾਸ ਮਹਾਰਾਜ ਉਚਾਰਨ ਕੀਤੀ ਹੋਈ ਹੈ। ਸਤਿਗੁਰੂ ਮਹਾਰਾਜ ਨੇ ਪਖੰਡ ਨੂੰ ਦੂਰ ਕਰਨ ਵਾਸਤੇ ਬਹੁਤ ਬਾਣੀ ਉਚਾਰਨ ਕੀਤੀ ਹੈ ਔਰ ਆਪਣੇ ਗੁਰਸਿੱਖਾਂ ਨੂੰ ਸਰਲ ਤੇ ਦੇਸ਼ ਭਾਸ਼ਾ ਦੇ ਵਿੱਚ ਅੰਮ੍ਰਿਤ ਬਾਣੀ ਦੇ ਅੰਦਰ ਉਪਦੇਸ਼ ਬਖਸ਼ੇ ਹਨ। ਸਤਿਗੁਰੂ ਮਹਾਰਾਜ ਦੀ ਵਡਿਆਈ ਕਰਦਿਆਂ ਭੱਟਾਂ ਸਾਹਿਬਾਨਾਂ ਨੇ ਸਵਈਆਂ ਦੇ ਅੰਦਰ ਉਚਾਰਨ ਕੀਤਾ ਹੈ ਕਿ ਹੇ ਗੁਰੂ ਪਾਤਸ਼ਾਹ ਜੀਓ, ਭੱਲੇ ਅਮਰਦਾਸ ਗੁਣ ਤੇਰੀ, ਤੇਰੀ ਉਪਮਾ ਤੋਹੇ ਬਣ ਆਵੇ। ਤੁਹਾਡੀ ਉਪਮਾ ਵਡਿਆਈ ਤੁਹਾਨੂੰ ਹੀ ਬਣ ਆਉਂਦੀ ਹੈ, ਤੁਹਾਡੇ ਵਿੱਚ ਇੰਨੇ ਗੁਣ ਬਖਸ਼ਿਸ਼ਾਂ ਮਿਹਰਾਂ ਨੇ। ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਸਾਧ ਸੰਗਤ ਅੱਜ ਦੇ ਦਿਨ ਪ੍ਰਕਾਸ਼ ਅਵਤਾਰ ਲੈਣਾ ਕੀਤਾ ਹੈ। ਬਾਈ ਸਾਲ ਮਹਾਰਾਜ ਜੀ ਗੁਰਤਾ ਗੱਦੀ ਦੇ ਤਖਤ ਤੇ ਬਿਰਾਜਮਾਨ ਰਹੇ ਹਨ ਔਰ ਸਭ ਤੋਂ ਵੱਧ ਸਿੱਖਿਆ ਸਾਨੂੰ ਕੀ ਦਿੱਤੀ ਕਿ ਭਾਈ ਪਰਮਾਤਮਾ ਨੂੰ ਪ੍ਰਾਪਤ ਕਰਨਾ ਹੈ ਤਾਂ ਜੇ ਮਨ ਵਿੱਚ ਇੱਛਾ ਹੈ, ਚਾਅ ਹੈ ਨਾ, ਬਜ਼ੁਰਗ ਅਵਸਥਾ ਦੇ ਵਿੱਚ ਵੀ ਉਹ ਗੁਰੂ ਧਾਰਨ ਕਰਕੇ ਗੁਰਮਤਿ ਦੇ ਅਨੁਸਾਰ ਜੀਵਨ ਬਤੀਤ ਕਰਕੇ ਪਰਮਾਤਮਾ ਤੱਕ ਪਹੁੰਚ ਸਕਦਾ ਹੈ, ਪਰਮ ਪਦਵੀ ਦੀ ਪ੍ਰਾਪਤੀ ਕਰ ਸਕਦਾ ਹੈ। ਜਿਸ ਸਮੇਂ ਸਤਿਗੁਰੂ ਜੀ ਗੁਰੂ ਅੰਗਦ ਦੇਵ ਮਹਾਰਾਜ ਸ਼ਰਨ ਵਿੱਚ ਆਏ ਸਨ, ਉਸ ਸਮੇਂ ਬਹੱਤਰ ਸਾਲ ਦੀ ਉਮਰ ਸੀ ਔਰ ਜਦੋਂ ਗੁਰਤਾ ਗੱਦੀ ਦੇ ਤਖਤ ਤੇ ਬਿਰਾਜਮਾਨ ਹੋਏ ਉਦੋਂ ਚੁਰਾਸੀ ਸਾਲ ਦੀ ਉਮਰ ਸੀ। ਜਦੋਂ ਸਤਿਗੁਰੂ ਜੀ ਨੇ ਆਪਣਾ ਪਾਵਨ ਪੰਜ ਭੌਤਿਕ ਸਰੀਰ ਤਿਆਗਣਾ ਕੀਤਾ, ਇੱਕ ਸੌ ਛੇ ਸਾਲ ਦੀ ਉਮਰ ਸੀ। ਸੋ ਸਾਧ ਸੰਗਤ, ਸਾਨੂੰ ਵੀ ਸਤਿਗੁਰੂ ਮਹਾਰਾਜ ਜੀ ਦਾ ਪਾਵਨ ਉਪਦੇਸ਼ ਆਪਣੇ ਹਿਰਦੇ 'ਚ ਵਸਾ ਕਰਕੇ ਗੁਰਸਿੱਖੀ ਕਮਾਉਣੀ ਚਾਹੀਦੀ ਹੈ। ਸਭ ਸੰਗਤਾਂ ਨੂੰ ਗੁਰੂ ਮਹਾਰਾਜ ਜੀ ਦੇ ਪ੍ਰਕਾਸ਼ ਦਿਹਾੜੇ ਦੀਆਂ ਲੱਖ ਲੱਖ ਵਧਾਈਆਂ ਹੋਣ।